ਅਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਅਸੀਂ ਰਾਵਣ ਦੀ ਅਸਲੀਅਤ ਜਾਣਾਂਗੇ ਕਿ ਰਾਵਣ ਦੀ ਅਸਲੀਅਤ ਕੀ ਹੈ ਕਿ ਉਹ ਇੱਕ ਦੁਸ਼ਟ ਇਨਸਾਨ ਹੈ ਜਾਂ ਉਹ ਇੱਕ ਗੁਨਾ ਵਾਲਾ ਬੰਦਾ ਹੈਗਾ ਵੈ ਸੰਤ ਸਿੰਘ ਮਸਕੀਨ ਜੀ ਦੱਸਣ ਦੇ ਹੈ ਕਿ ਸਿਰਫ ਸਿੱਖੀ ਨੇ ਤੇ ਗੁਰੂ ਗ੍ਰੰਥ ਸਾਹਿਬ ਨੇ ਰਾਵਣ ਦੇ ਨਾਲ ਇਨਸਾਫ ਕੀਤਾ ਹੈਗਾ ਤੇ ਬਾਰੇ ਅਸੀਂ ਸੰਤ ਸਿੰਘ ਮਸਕੀਨ ਜੀ ਕੋ ਉਹਨਾਂ ਦੀ ਕਥਾ ਦੇ ਵਿੱਚ ਜਾਣਾਂਗੇ ਬਹੁਤ ਹੀ ਵਧੀਆ ਕਥਾ ਹੈਗੀ ਹੈ ਚੱਲ ਕੇ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਕੋ ਇਹਦੇ ਇੱਕੋ ਇੱਕ ਗ੍ਰੰਥ ਹਨ ਗੁਰੂ ਗਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라ਵਣ ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라ਵਣ ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸ ਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਹੁੰਦੇ ਨੇ ਕੁਝ ਅਗਣ ਵੀ ਹੁੰਦੇ ਨੇ ਤਾਂ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਨਾ ਦੇ ਉੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਹੈ ਪਾਕਾਰਨ ਹਾਰ ਗਿਆ ਸੇ ਵਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਹੈ ਜਿੱਤ ਕੇ ਤਾਂ ਭਗਵਾਨ ਹੋ ਗਿਆ ਹਾਰ ਗਿਆ ਤਾਂ ਸ਼ੈਤਾਨ ਇਹ ਜਿੱਤ ਹਾਰ ਦੇਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਏ ਨਹੀਂ ਦੇਖਦੇ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੇ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ राम ਜਿੱਤ ਗਏ ਸੰ ਰਾਵਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੂਤੀ ਨਾਲ ਦੇਖੋਗੇ ਇੰਨਾ ਕਸੂਰ ਰਾਵਣ ਦਾ ਨਹੀਂ RAM ਦੇ ਪਰ ਆਦਈਏ ਉਸ ਜ਼ਮਾਨੇ ਚ ਸਵੈਮ্বর ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮਵਰ ਕੋਈ ਲੜਕੀ ਲੜਕੀ ਦੇ ਗਲ ਦੇ ਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸਨ ਸਵੈਮਵਰ ਹੋਡਵਰ ਚੁਣ ਲਿਆ ਇਹ ਸਮਾਜ ਨੇ ਖੁੱਲ ਦਿੱਤੀ ਹੋਈ ਸੀ ਪ੍ਰਤੀਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਚ ਬਣੀਆਂ ਹੁੰਦੀਆਂ ਨੇ ਸਵੈਮਵਰ ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਦੇ ਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੰਬਰ ਦੀ ਪ੍ਰਥਾ ਖਤਮ ਕਰਨੀ ਪਈ। ਧਾਰਮਿਕ ਮੁਖੀ ਅੱਗੇ ਆ ਗਏ। ਉਹਨਾਂ ਨੇ ਸਵੰਬਰ ਦੀ ਪ੍ਰਥਾ ਨੂੰ ਖਤਮ ਕੀਤਾ। ਤੋਂ ਇਸ ਰੂਪ ਨਖ ਵਰਮਾਲਾ ਲਕਸ਼ਮਣ ਦੇ ਗਲ ਦੇਚ ਪਾਣ ਲੱਗੀ ਹੈ। ਲਕਸ਼ਮਣ ਕਹਿੰਦਾ ਨਹੀਂ। ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ। ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪ੍ਰਥਾ ਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਭਰਾ ਨਾਲ ਗੱਲ ਕਰ ਲੈ ਤੇ ਇਤਿਹਾਸਿਕ ਪਹਿਲੂ ਨੇ ਇਹ ਇਤਿਹਾਸ ਹੈ ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ ਦਸ਼ਰਥ ਦੀ ਇਹ ਪ੍ਰਥਾ ਸੀ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦੋਵੇਂ ਸੁਨਖੇ ਸਨ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਹਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾਉਂ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ ਰਾਮਕੋਲ ਚਲੀ ਗਈ ਰਾਮ ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਔਰ ਕਿਸੇ ਇਸਤਰੀ ਦੀ ਨੱਕ ਕੱਟ ਦੇਣੀ ਕਿਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਮੁਤਾਜ ਕਰ ਦੇਣਾ ਹੈ ਕ੍ਰੋਪ ਕਰ ਦੇਣਾ ਹੈ ਇਹ ਭੈਣ ਲਕਸ਼ਮਣ ਤੋਂ ਹੋਈਏ ਰਾਵਣ ਤੋਂ ਨਹੀਂ ਕਿਸੇ ਆਮ ਸਾਧਾਰਨ ਮਨੁੱਖ ਦੇ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ ਰਾਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾਂਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਉਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾਂਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲੱਕਣਾ ਨਹੀਂ ਬਲਦੀਆਂ ਸੀ ਪਤਨੀ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਸੌਰ ਊਰਜਾ ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ 라ਵਣ ਇਹਦਾ ਮਤਲਬ ਹੈ ਲੰਕਾ ਇਤਨੀ ਉन्नत ਸੀ ਰਾਵਣ ਇਤਨਾ ਅੱਗੇ ਵਧ ਗਿਆ ਸੀ ਔਰ ਉਸਨੇ ਮਹਿਲ ਦੇ ਉੱਤੇ ਸੋਨਾ ਚੜਾਇਆ ਹੋਇਆ ਸੀ ਕਹਿੰਦੇ ਨੇ ਸੋਨੇ ਦੀ ਲੰਕਾ ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਠ ਸਨ ਔਰ ਬਿਨਾ ਮਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਣੀ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ ਮੰਦੀ ਕਾਗਰਤਾ ਨਾਲ ਕੰਢ ਹੁੰਦੀ ਹੈ ਕਿਸੇ ਖਰਾਤ ਨਾਲ ਨਹੀਂ ਹੁੰਦੀ ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਭਾਵੇਂ ਨਾ ਹੋਵੇ ਉਹ ਗਲਵਕ ਰਹੀ ਹੈ ਯਾਦ ਆਸ਼ਕਤੀ ਦਾ تعلق ਮੰਦੀ ਕਾਗਰਤਾ ਨਾਲ ਹੈ ਕਿਸੇ ਵੀ ਖੁਰਾਕ ਨਾਲ ਨਹੀਂ ਇਹ ਵੀ ਮਹਿਰਜ਼ ਕਰ ਮੰਦੀ ਕਾਗਰਤਾ ਨਾਲ ਹੈ ساری ਜ਼ਿੰਦਗੀ ਜਾਪ ਸਾਬ ਪੇ ਪੜਦੇ ਨੇ ਬੁੱਢੇ ਹੋ ਗਏ ਨੇ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਧਰਵਨ ਇਦਾ ਮਤਲਬ ਕਿ ਬਿਨਾਂ ਮੰਨ ਦੀ ਕਾਗਰਤਾ ਤਾਂ ਉਹ ਨਹੀਂ ਹੋ ਸਕਦਾ ਉਹਦਾ ਮੰਨ ਹੀ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਪਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸਨੇ ਕਹਿ ਦਿੱਤਾ اے ਭਗਵੰਤ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖੋ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ। ਔਰ ਜੈਸੇ ਮੰਗ ਕੀਤੀ ਅੱਦੇ ਤੇ ਉੰਜ ਵੱਜ ਗਏ ਸਨ। ਤੇ ਇਹ ਗੁਰੂ ਨੂੰ ਕੀ ਹੋ ਗਿਆ। ਅੱਦਿਆਂ ਵਿੱਚ ਅੱਦੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ। ਸਿਰ ਮੰਗਣ ਲੱਗ ਪਏ ਬੰਦਿਆਂ ਨੇ। ਔਰ ਜਿਹੜੇ ਉੱਥੇ ਬੈਠੇ ਸਨ ਸਹਿਮੇ ਹੋਏ ਸਨ ਤੇ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ। ਪਰ ਸਤਗੁਰੂ ਨੇ ਮੰਗ ਕੀਤੀ ਹੈ। ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ। ਰਾਮ ਸੀਸ ਦੇ ਉਹ ਹੈ ਰਾਵਣ ਸੀਸ ਵੇਟ ਕਰਦੇ ਆ ਦੋਵੇਂ ਇੰਨਾ ਪਿਆਰ ਸ਼ਿਵਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਹੈ ਉਹ ਸ਼ਿਵਜੀ ਤੋਂ ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸਦੀ ਭਗਤੀ ਸੀਸ ਕੱਟ ਕੇ ਅੱਗੋਂ ਰੱਖਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਸਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ ਚੋ ਬੋਲੇ ਮਹੱਲਾ ਪੰਜਵਾਂ सम्मन जो इस प्रेम की दम क्यों होती साट रावण होते सो रंग ने जिन सिर दीने काट ऐ धन संपदा दे मालिक जी प्रेम दा सौदा आशीर्वाद दा सौदा माया दी तमणियां नाल आउंदा तो रावण कोई भिखारी नहीं सी राजा सी ਅਧਾ ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸ ਨੇ ਸੀਸ ਬੇਲ ਦਿੱਤਾ ਸੰਮਨ ਜੋ ਇਸ ਪ੍ਰੇਮ ਕੀ ਚੋ ਬੋਲੇ ਮੱਲਾ ਪੰਜਵਾ ਤੇ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੋ ਬੋਲੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟੇ 라वण ਹੋਤੇ ਸੋਰੰਕ ਨੇ ਜਨ ਸ਼ਿਰ ਦੀਨੇ ਕਾਟ 라वण ਕੋਈ ਬਿਖਾਰੀ ਨਹੀਂ ਸੀ ਉਹਨੇ ਆਪਣਾ ਸੀਸ ਕਟ ਕੇ ਅੱਗੋਂ ਰੱਖਿਆ ਉਹਨੂੰ ਪਤਾ ਸੀ ਕਿ ਰੱਬੀ ਪੁਰਸ਼ਾਂ ਦਾ ਆਸ਼ੀਰਵਾਦ ਮਾਇਆ ਦੀ ਦਮੜੀਆਂ ਨਾਲ ਨਹੀਂ ਮਿਲਦਾ ਤੇ ਜੇ ਮਾਇਆ ਦੀ ਦਮੜੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਹੈ ਉਹਦੀ ਆਸ਼ੀਰਵਾਦ ਦੀ ਵੀ ਉਤਨੀ ਹੀ ਕੀਮਤ ਹੈ ਜਿੰਨੀ ਉਸ ਮਾਇਆ ਦੀ ਹੈ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਡ ਰਾਮਨ ਹੋਤੇ ਸੋਰੰਕ ਨੇ ਜਿਨ ਸਿਰ ਦੀਨੇ ਕਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜ਼ਬਾਨੀ ਕੰਠ ਨੇ ਮਹਾ ਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਕਿਉਂ ਹਾਰ ਦਾ ਕੀ ਕਾਰਨ ਹੈ ਕਹਿੰਦੇ ਨ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮਨ ਵਿਵੇਕਣ ਬਰਾਬ ਆ ਗਏ ਬਰਾਗਤਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਨੋ ਆਪਣੇ ਅੰਦਰ ਕੇ ਹਾਰਦਾ ਹੈ ਅਕਸਰ ਸਾਰੀ ਦੁਨੀਆ ਦੇ ਇਤਿਹਾਸ ਪੜ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ ਘਰ ਕਾ ਬੇਦੀ ਲੰਕਾ ਢਾਲੇ ਸਾਰੀ ਲੰਕਾ ਤਬਾਹ ਹੋ ਗਈ ਸਿਰਫ ਬਵਿਖਣ ਕਰਕੇ ਰਾਵਣ ਹਾਰ ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਵਿਖਣ ਨੇ ਰਾਵਣ ਇੰਜ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛਤ ਹੋ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਦੇ ਚਲਕੇ ਨੇ ਖੂਨ ਵਗ ਰਿਹਾ ਹੈ ਕਹਿੰਦੇ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਵਾ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇਕ ਬਹੁਤ ਕੀਮਤੀ ਮਨੁੱਖ ਉਸਨੂੰ ਇਸ ਜ਼ਮੀਨ ਤੇ ਗਿਰਾ ਦਤਾ ਹੈ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰਿਹਾ ਹਾਂ ਇਹ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਤਾ ਹੈ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਇਹ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿਖਾ ਨੇ ਪਤਨੇ ਕਿੰਨੇ ਗਿਰਾ ਦਿੱਤੇ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੋਖ ਸਤ ਸੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦਿਓ ਕਿਸੇ ਨੂਜ ਗਿਰਾ ਦਿਓ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪਣਾਉਣ ਦੇ ਚ 35 40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇਆਂ 6 ਮਾਂ ਤੁਣੇਂ ਦੇਆਂ ਇੱਕ ਖਿਨਾਂ राम कहंदे ने है लक्ष्मण एक बहुत कीमती मनुख जमीन ते गिर गया और खाक खाक इदे, इदे है, है, है और ये वाकई خاک ਦੇ ਚ خاک ਹੋ ਜਾਏ ਇਸ ਤੋਂ ਪਹਿਲੇ ਇਹਦੇ ਇਹਦੇ तन ਦੇ जोग जानਣਾ ਜੋ પ્રકાશ ਹੈ ਜੋ নূর ਹੈ ਜਾਂ ਤੂੰ ਭੱਜ ਕੇ ਜਾ ਇਹਦੇ ਕੋਲ ਲੈ ਹੁਣ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ ਔਰ 자ਵਣ ਦੀ ਪਵਿੱਤਰਤਾ ਦੇ ਉੱਤੇ ਇੱਕ ਵੀ ਧੱਬਾ ਨਹੀਂ ਹੈ ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਹੈ ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਬਾਟਕਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਇਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲਿਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨੱਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ RAM ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਐਸtra ਦੀ ਗੱਲ ਔਰ ਲਾਲਾ ਦੌਲਤ ਰਾਏ ਕਹਿੰਦਾ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨਖਾਇ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਇਹ ਜੰਗ ਨਹੀਂ ਹੋਣੀ ਸੀ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੁਸ਼ਟ ਨਹੀਂ ਸੀ ਐਸ ਵਾਸਤੇ ਦੁਸ਼ਟ ਹੋ ਗਿਆ ਉਹ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕਹੀ ਕੀਤਾ ਕਿ ਇਸਤਰੀ ਦੀ ਲੱਕ ਕੱਟੇ ਕਿਉਂ ਇਸ ਇਲਜ਼ਾਮ ਦੇ ਵਿੱਚ ਨਹੀਂ ਆਉਂਦਾ ਜਿਹੜਾ ਇਲਜ਼ਾਮ 라ਵਣ ਤੇ ਲਾਇਆ ਜਾ ਰਿਹਾ ਪਰ ਉਹ ਤੇ ਜਿੱਤ ਗਿਆ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਔਰ ਕੀ ਇਹ ਤੇ ਸਾਫ਼ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਔਰ ਜਿੱਤੇ ਹੋਏ ਦੇ ਨਾਲ ਕਲਮ ਦੇ ਧਨੀ ਤੁਲਸੀ ਜੈਸੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਚੱਲ ਪੈਂਦੇ ਨੇ ਹਾਰੇ ਹੋਏ ਦੇ ਨਾਲ ਕੋਈ ਨਹੀਂ ਚੱਲਦਾ ਹਾਰੇ ਕੋ ਹਰੀ ਨਾ ਤੁਮਰਸ਼ ਕਰਾ ਹਾਰ ਗਿਆ ਹੈ ਰਾਵਣ ਕੌਣ ਸਾਥ ਦੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ੁਬਾਨ ਦੇ ਧਨੀ ਸੋਚਣ ਵਾਲੇ ਦਾਰਸ਼ਨਿਕ ਫਿਲਾਸਫਰ ਚਿੰਤਕ ਕਵੀ ਸਭ हट ਗਏ ਕਿਸੇ ਨੇ ਇਸ ਦੇ ਹੱਕ ਵਿੱਚ ਨਹੀਂ ਲਿਖਿਆ ਦੋਸ਼ਟ ਹੈ ਸ਼ੈਤਾਨ ਹੈ ਪਰ ਸੋਚਣਾ ਚਾਹੀਦਾ ਹੈ ਇਸ ਨੇ ਕਿਉਂ ਕੀਤਾ ਜੇ ਦੀ ਪੈਣ ਦੀ ਵੀ ਤੇ ਲੱਖ ਕੱਟੀ ਹੈ ਤਾਂ ਲੱਖ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲੈਣ ਵਾਲਾ ਸ਼ੈਤਾਨ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ स्त्री ਦੀ ਅਬਲਾ ਦੀ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਥਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈਂਬਰ ਦਾ ਉਹ ਤੇ ਮਰ ਮਾਲਾ ਪੈਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਹੈ ਇਕ ਸਹੀ ਹੈ ਜਿਹੜੇ ਗੁਣ RAM ਦੇ ਚ ਨੇ ਉਤਨੇ ਗੁਣ RAVAN ਦੇ ਚ ਵੀ ਨੇ ਧਾਰਮਕ ਹੈ RAM ਧਾਰਮਕ ਹੈ RAVAN ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟ ਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતਬਹਿਦ ਵੀ ਨਹੀਂ ਕਰੇ ਲੋ ਝਗੜਾ ਇਹ ਵੀ ਮੈਂ ਅਰਜ਼ ਕਰਦੇ ਆ ਦੋ ਇਸਤਰੀਆਂ ਨੇ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ رائے ਨੇ ਐਸਾ ਹੀ ਲਿਖਿਆ ਹੈ ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ RAM ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ गिर ਗਿਆ ਅਸੀਂ ਜਿਸ انسان ਨੂੰ ਜ਼ਮੀਨ ਤੇ ਗिराया ਹੈ ਇਹ ਮਾਮੂਲੀ ਪੱਧਰ ਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਜ ਦੇ ਪ੍ਰਾਣ ਨਿਕਲਨ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ 'ਚ ਪਾ ਲਏ ਤੂੰ ਵੱਜ ਗਿਆ ਲਕਸ਼ਮਣ ਗਿਆ राम ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਹਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ RAM ਤੋਂ ਉਲਟ ਉਹ ਜਿੱਥੇ ਸ਼ਾਂਤ ਮਈਸ਼ਾ ਨੇ ਬਿਲਕੁਲ ਕਰੋਦੀ ਸਵਾਦ ਉਹ ਜਿੱਥੇ ਦੂਰ ਦ੍ਰਿਸ਼ਟ ਸਨ ਇਤਨੀ ਗਲ ਲਕਸ਼ਮਣ ਦੇ ਚ ਨਹੀਂ ਸੀ ਦੇ ਵੀ ਮੈਰਜ ਕਰਦੇ ਆਂ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਆਏ ਬ੍ਰਾਹਮਣ ਦੇਖਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਇਆ ਕੋਈ ਕੀਮਤੀ ਗੱਲ ਸਾਡੀ ਝੌਲੀ 'ਚ ਵੀ ਪਾਓ ਜੋ ਸਾਡੀ ਜ਼ਿੰਦਗੀ 'ਚ ਕੰਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਬ੍ਰਾਹਮਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਦੇ ਅੱਖਾਂ ਮੀਟ ਲਈਆਂ ਤੜਪ ਰਿਆ ਸ੍ਰੀਚਾਰਾ प्राण निकल रहे हैं नहीं कुछ बोलेगा लक्ष्मण वापस आ गया है कहता है भगवान वोते बोलदा ही नहीं कि जब बोलदा ही नहीं ओदे कोल की ज्ञान लेइए राम कैना पुरखा तेरे कोल वो वसव नहीं है ज्ञान लेने दा जिस दे कोल ज्ञान लैदा है ओदे सिर दे बाहर नहीं खड़े होईदा जा ओस दे कदमा देच खड़ा हो ते हाथ जोड़ के ज्ञान दी मांग कर ਉਹ ਜਿਸ ਦੇ ਕਦਮਾਂ ਵਿੱਚ RAM ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਣੋ ਮਨੁੱਖ ਕੋਈ ਮਾਮੂਲੀ ਪੱਦਰਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਛੜੀ ਝੌਲੀ ਚ ਪਾਓ ਰਾਵਣ ਦੇ ਨੇਤਰ ਖੁੱਲੇ ਨੇ ਬੋਲੇ ਐ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੈ ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਹੈ ਸੁਣ ਮਨੁੱਖ ਦੀ ਜ਼ਿੰਦਗੀ ਵਿੱਚ ਕੱਲ ਕਦੇ ਹੀ ਨਹੀਂ ਆਉਂਦਾ ਜੋ ਜ਼ਰੂਰੀ ਕੰਮ ਹੋਵੇ ਉਸ ਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ ਮੁਲਤਵੀ ਨਹੀਂ ਕਰਨਾ ਚਾਹੀਦਾ ਕੱਲ ਤੇ ਨਹੀਂ ਸੁਭਣਾ ਚਾਹੀਦਾ ਪੋਸ਼ ਬਣ ਨਹੀਂ ਕਰਨਾ ਚਾਹੀਦਾ ਮਨੁੱਖ ਅਕਸਰ ਜਦ ਚੰਗਿਆਈਆਂ ਨੂੰ ਕਲ ਤੇ ਛੁੱਟ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀ phoot ਵੀ ਨਹੀਂ ਹੋ ਸਕਦੀ ਨੇਕੀਆਂ ਫਲੀ phoot ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ ਰਾਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਉਂਦੇ ਨੇ ਨਾ RAM ਤੇ Lakshman ਦਾ ਉਹ ਰਾਵਣ ਦੀ ਪ੍ਰਕਰਮਾ ਕਰਦਾ ਹੈ ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਦੇਖਿਆ ਹੋਵੇ ਪਹਿਲੇ ਪ੍ਰਕਰਮਾ ਕਰ ਦੇਣੇ ਸਜਦਾ ਕਰ ਦੇਣੇ ਔਰ ਸਾਰਾ ਦਿਨ ਵੀ இந்து ਲੋਕ ਮੱਥਾ ਟੇਕਦੇ ਨੇ ਭਈ ਹੱਦ ਹੋ ਗਈ ਇੱਕ ਪਾਸੇ ਤੇ ਇਸ ਦਾ ਪੁਤਲਾ ਜਲਾਣਾ ਹੈ ਇਹਦੀ ਬੇਇੱਜ਼ਤੀ ਕਰਨੀ ਹੈ ਫਿਰ ਮੱਥਾ ਟੇਕਣ ਦਾ ਕੀ ਮਤਲਬ ਕਿਉਂ ਮੱਥਾ ਟੇਕਦੇ ਸਾਰਾ ਦਿਨ ਪ੍ਰਕਰਮਾ ਪਏ ਕਰਦੇ ਹੋ ਸਾਰਾ ਦਿਨ ਮੱਥਾ ਪੇਟੇਕਦੇ ਹੋ ਅਚੇਤਨ ਮਨ ਦੇ ਵਿੱਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ ਫਿਰ ਇਤਨੀ ਬੇਇੱਜ਼ਤੀ ਕਿਉਂ ਕਰ ਰਹੇ ਹੋ ਸਾਲ ਦੇ ਸਾਲ ਉਸ ਨੂੰ ਜਲਾ ਕਿਉਂ ਰਹੇ ਹੋ ਫੋਕ ਕਿਉਂ ਰਹੇ ਹੋ ਉਦਾ ਪੁਤਲਾ ਕਿਉਂ ਜਲਾ ਰਿਹਾ ਹੈ ਬਹੁਤ ਵਧੀਆ ਕਥਾ ਸੀਗੀ ਮੈਂ ਪਹਿਲੇ ਵੀ 라ਵਣ ਦੇ ਬਾਰੇ ਕਥਾ ਸੁਣੀ ਹੈ ਪਰ ਜਦੋਂ ਵੀ ਕਥਾ ਸੁਣੀ ਦੀ ਹੈ 라ਵਣ ਦੇ ਬਾਰੇ ਹਰ ਦਫਾ ਕੋਈ ਨਾ ਕੋਈ ਨਵੀਂ ਗੱਲ ਜਾਣਨ ਨੂੰ ਮਿਲਦੀ ਹੈਗੀ ਹੈ ਸੰਤ ਸਿੰਘ ਮਸਕੀਨ ਜੀ ਡਿਟੇਲ ਦੇ ਨਾਲ ਜਿਸ ਤਰ੍ਹਾਂ ਕਿ ਚੀਜ਼ਾਂ ਬਿਆਨ ਕਰਦੇ ਔਰ ਇੱਕ ਇੱਕ ਗੱਲ ਦੇ ਉੱਤੇ ਇਹ ਰੋਸ਼ਨੀ ਪਾਉਂਦੇ ਹੈਗੀ ਹੈ ਇਸੇ ਤਰ੍ਹਾਂ ਇਸ ਕਥਾ ਦੇ ਵਿੱਚ ਵੀ ਨਵੀਆਂ ਗੱਲਾਂ ਜਾਣਨ ਨੂੰ ਮਿਲੀਆਂ ਕਿ 라ਵਣ ਜਿਹਨੂੰ ਕਿ ਇੱਕ ਡੁਸ਼ਡ ਇਨਸਾਨ ਦੇ ਤੌਰ ਤੇ ਹਿੰਦੂਆ ਨੇ ਪੇਸ਼ ਕੀਤਾ ਔਰ ਉਹਦਾ ਕਰਦਾਰ ਵੀ ਇਸ ਤਰ੍ਹਾਂ ਆਂਦਾ ਬਣਾਇਆ ਕਿ ਲੱਗਦਾ ਹੈ ਕਿ ਵਾਕਈ ਉਹ ਇੱਕ ਡਿਸ਼ਡ ਇਨਸਾਨ ਸੀ ਔਰ ਇਸ ਤੋਂ ਪਹਿਲੇ ਮੈਂ ਵੀ ਜਿਹੜਾ ਡਰਾਮਿਆਂ ਦੇ ਵਿੱਚ ਦੇਖਿਆ ਨਾ ਇੰਡੀਆ ਦੇ ਉਹ ਮੈਨੂੰ ਇਹੀ ਲੱਗਦਾ ਸੀਗਾ ਕਿ ਰਾਵਣ ਜਿਹੜਾ ਵਾ ਉਹ ਇੱਕ ਡਿਸ਼ਡ ਇਨਸਾਨ ਸੀਗਾ ਜਿਹੜਾ ਕਿ ਸ਼ੈਤਾਨ ਦੀ ਤਰ੍ਹਾਂ ਸਿਰਫ ਦੂਸਰਿਆਂ ਨੂੰ ਤੰਗ ਕਰਦਾ ਸੀਗਾ ਬਿਸ਼ੱਕ ਉਹ ਪਾਵਰ ਚ ਸੀਗਾ ਲੇਕਿਨ ਉਹਦਾ ਨਜਾਇਜ਼ ਇਸਤੇਮਾਲ ਕਰਦਾ ਸੀ ਪਰ ਅੱਜ ਦੀ ਕਥਾ ਸੁਣ ਕੇ ਇਹ ਚੀਜ਼ ਵਾਜ਼ਿਆ ਹੋਈ ਕਿ ਰਾਵਣ 'ਚ ਵੀ ਗੁਣ ਹੈਗੇ ਸੀਗੇ ਇਹ ਨਹੀਂ ਕਿ ਉਹ ਸਾਰਾ ਬੁਰਾਈਆਂ ਦੇ ਨਾਲ ਹੀ ਭਰਿਆ ਹੋਇਆ ਸੀਗਾ ਔਰ ਜਿਹੜੀ ਉਹਨੇ ਬੁਰਾਈ ਵੀ ਕੀਤੀ ਇਸ ਲਈ ਕਿ ਕਿਸੇ ਦੀ ਵੀ ਕੋਈ ਭੈਣ ਨਾਲ ਤੀਨ ਦੇ ਨਾਲ ਮਾਂ ਦੇ ਨਾਲ ਬੇਟੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੰਮ ਕਰੇ ਜਿਸ ਤਰ੍ਹਾਂ ਕਿ ਲਕਸ਼ਮਣ ਨੇ ਰਾਵਣ ਦੀ ਭੈਣ ਨਾਲ ਕੀਤਾ ਉਹਦਾ ਨਕਲ ਆਤਾ ਤੇ ਉਹ ਕਿਸੇ ਨੂੰ ਵੀ ਗਵਾਰਾ ਨਹੀਂ ਹੋਏਗਾ ਚਾਹੇ ਕੋ ਜਿੰਨਾ ਮਰਜ਼ੀ ਮਾੜਾ ਹੀ ਹੋਵੇ ਉਹ ਉਮਰ ਭਰ ਦੀ ਮਾਜੂਰੀ ਜਿਹੜੀ ਦੇਤੀ ਸੀਗੀ ਜਿਸ ਵਜ੍ਹਾ ਤੋਂ ਲਕਸ਼ਮਣ ਜਿਹੜਾ ਕਿ زورچ سیਗਾ ਬਾਦਸ਼ਾਹ ਸੀਗਾ ਉਹਨੇ ਇਹ ਚੀਜ਼ ਗਵਾਰਾ ਨਾ ਕੀਤੀ ਇਸ ਲਈ ਉਹਨੇ ਬਦਲਾ ਲੈਣ ਦੀ ਸੋਚੀ ਔਰ ਲੇਕਿਨ ਮੈਂ ਸਮਝ ਨਹੀਂ ਆ ਸੰਤ ਸਿੰਘ ਮਸਕੀਨ ਜੀ ਦੇ ਮਤਾਬਕ ਉਹਨੇ ਫਿਰ ਵੀ ਇਡੀ ਗਰੀ ਹੋ ਹਰਕਤ ਨਹੀਂ ਕੀਤੀ ਉਹਨਾਂ ਦੀ ਔਰਤ ਜ਼ਰੂਰ ਲਾਇਆ ਸੀਗਾ ਲੇਕਿਨ ਉਹਨੇ ਉਹਦੇ ਕਿਸੇ ਅੰਗ ਪੈਰ ਨੂੰ ਕੋਈ ਵੀ ਤਕਲੀਫ ਨਹੀਂ ਸੀ ਪਹੁੰਚਾਈ ਬਾਕੀ ਉਹਨੇ ਜੰਗ ਕੀਤੀ ਜੰਗ ਉਹ ਹਾਰ ਗਿਆ ਹਾਰ ਇਸ ਲਈ ਗਿਆ ਕਿਉਂਕਿ ਉਹਦੇ ਨਾਲ ਗਵਦਾਰੀ ਕੀਤੀ ਗਈ ਆਪਣਿਆਂ ਨੇ ਗਵਦਾਰੀ ਕੀਤੀ ਔਰ ਉਹ ਜੰਗ ਦੇ ਵਿੱਚ ਹਾਰ ਗਿਆ ਔਰ ਉਹਦੇ کردار ਨੂੰ ਇੱਕ ਦੁਸ਼ ਦੇ ਤੌਰ ਤੇ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਗਿਆ ਪਰ ਹਲ ਬਹੁਤ ਵਧੀਆ ਕਥਾ ਸੀ ਕਿ ਵੀਰੋ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਕਮੈਂਟ ਕਰਕੇ لازمی ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼